ਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਪਿੰਡ ਬਹਿਬਲ ਕਲਾਂ ਦੀ, ਜ਼ਿਲ੍ਹਾ ਫਰੀਦਕੋਟ, ਪਿੰਡ ਬਹਿਬਲ ਕਲਾਂ ਦੀ ਤੁਹਾਨੂੰ ਇੱਕ ਹੋਰ ਤਸਵੀਰ ਵਿਖਾ ਰਹੇ ਹਾਂ ਕਿ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਸੀ, ਜਿਵੇਂ ਸਾਬਕੇ ਮੈਂਬਰ ਸਰਪੰਚ ਸੀ, ਉਹਨਾਂ ਦੇ ਸਮੇਂ ਵੀ ਕੁਝ ਫੈਸਲੇ ਗਲਤ ਹੋਏ ਪਿੰਡ ਦੇ ਲਈ। ਜਿਹੜੇ ਕਿ ਕੋਈ ਵੀ ਫੈਸਲਾ ਕਰਨਾ ਹੁੰਦਾ, ਇੱਕ ਗ੍ਰਾਮ ਸਭਾ ਬੁਲਾਈ ਜਾਂਦੀ ਹੈ। ਜਿਵੇਂ ਹੁਣ ਮੁੱਖ ਮੰਤਰੀ ਨੇ ਦੱਸਿਆ ਕਿ ਜਿਹੜੀ ਗ੍ਰਾਮ ਸਭਾ ਹੁੰਦੀ ਹੈ, ਕਾਨੂੰਨੀ ਤੌਰ ਤੇ ਦੋ ਵਾਰੀ ਸਾਲ 'ਚ ਜ਼ਰੂਰੀ ਹੁੰਦੀ ਹੈ। ਜਦੋਂ ਵੀ ਕੋਈ ਪਿੰਡ ਦੀ ਪੰਚਾਇਤ ਨੇ ਫੈਸਲਾ ਲੈਣਾ ਹੁੰਦਾ ਹੈ, ਉਹਦੇ ਵਿੱਚ ਹੁੰਦਾ ਕਿ ਪਿੰਡ ਦੇ ਨਾਲ ਰਾਏ ਕੀਤੀ ਜਾਂਦੀ ਹੈ ਵੀ ਕਿਹੜਾ ਫੈਸਲਾ ਕਿਵੇਂ ਲੈਣਾ। ਉੱਥੇ ਵੀ ਕੋਈ ਲੋਕ ਆਪਦਾ ਪੱਖ ਰੱਖਦੇ ਆ, ਲੋਕ ਆਪਣੀ ਰਾਏ ਰੱਖਦੇ ਆ। ਰਾਏ ਦਾ ਭਾਵ ਹੁੰਦਾ ਵੀ ਜਿਵੇਂ ਆਹ ਪਸ਼ੂ ਡਿਸਪੈਂਸਰੀ ਸੀਗੀ, ਇਹ ਪਸ਼ੂ ਡਿਸਪੈਂਸਰੀ ਬਣੀ ਸੀਗੀ ਪੰਚਾਇਤਾਂ ਨੇ, ਤੇ ਅਸੀਂ ਇਹਦੀ ਤਸਵੀਰ ਇਸ ਵਾਸਤੇ ਅੱਜ ਵਿਖਾ ਰਹੇ ਹਾਂ ਕਿ ਆਹ ਜਿਹੜੀ ਇੱਥੋਂ ਤੱਕ ਮਤਲਬ ਵੀ ਇਹ ਪਸ਼ੂ ਡਿਸਪੈਂਸਰੀ ਦੀ ਲੋੜ ਸੀਗੀ ਇਹਨੂੰ ਰਹੀ, ਤੇ ਇੱਥੋਂ ਤੱਕ ਇਹ ਕੰਧ ਐ ਨਿਕਲ ਸਕਦੀ ਸੀ। ਆਹ ਜਿਹੜੀ ਪਸ਼ੂ ਡਿਸਪੈਂਸਰੀ ਐ, ਜਾਣੀ ਕਿ ਇੰਨਾ ਪਸ਼ੂ ਡਿਸਪੈਂਸਰੀ ਨੂੰ ਬਹੁਤ ਸੀਗਾ ਥਾਂ। ਹਾਂ, ਆਹ ਤੇ ਉਦੋਂ ਬਾਅਦ ਆਹ ਥਾਂ ਜਿਹੜਾ ਆਹ ਥਾਂ ਇਧਰੋਂ, ਇਹ ਮਤਲਬ ਵੀ ਸਾਡੇ ਗਰੀਬ ਲੋਕਾਂ ਨੂੰ ਰੂੜੀਆਂ ਵਾਸਤੇ ਦਿੱਤਾ ਜਾ ਸਕਦਾ ਸੀ ਜਾਂ ਕਿਸੇ ਦੋ ਘਰਾਂ ਨੂੰ ਕੱਟ ਕੇ ਦਿੱਤਾ ਜਾ ਸਕਦਾ ਸੀ। ਪਰ ਜਿਹੜੇ ਸਾਡੇ ਮੈਂਬਰ ਹੁੰਦੇ ਆ ਨਾ ਵਿੱਚ, ਗਰੀਬ ਲੋਕਾਂ ਦੇ ਮੈਂਬਰ ਇਸ ਵਾਸਤੇ ਭੇਜੇ ਹੁੰਦੇ ਆ ਕਿ ਉਹਨਾਂ ਨੇ ਹੋਣ ਵਾਲੇ ਫੈਸਲੇ ਤੇ ਆਪਦੇ ਲਈ ਵੀ ਵਿਚਾਰ ਕਰਨੀ ਹੁੰਦੀ ਆ ਆਪਦੇ ਭੈਣ ਭਰਾਵਾਂ ਦੇ ਨਾਲ ਵੀ ਆਹ ਅਸੀਂ ਫੈਸਲਾ ਕਰ ਰਹੇ ਹਾਂ, ਕਿ ਇਹ ਸਹੀ ਹੈ ਕਿ ਗਲਤ ਆ। ਦੋ ਭਰਾਵਾਂ ਦੀ ਰਾਏ ਲਈ ਹੋਏ ਤਾਂ ਕਈ ਵਾਰੀ ਫੈਸਲਾ ਸਹੀ ਹੁੰਦਾ। ਜੇ ਹੁਣ ਸਾਡੇ ਗਰੀਬ ਲੋਕ ਉਸ ਸਮੇਂ ਬੋਲਦੇ ਵੀ ਭਾਈ ਇੰਨੀ ਕੁ ਪਸ਼ੂ ਡਿਸਪੈਂਸਰੀ ਵਲ ਦਿਓ, ਇੰਨਾ ਸਾਡੇ ਗਰੀਬ ਲੋਕਾਂ ਨੂੰ ਰੂੜੀਆਂ ਨੂੰ ਛੱਡ ਦਿਓ। ਅੱਜ ਹੁਣ ਬਹਿਬਲ ਕਲਾਂ ਦੀਆਂ ਰੂੜੀਆਂ ਰਾਹਾਂ ਦੇ ਵਿੱਚ ਕਿਉਂ ਆ? ਕਿ ਪੰਚਾਇਤਾਂ ਦੇ ਲਏ ਹੋਏ ਗਲਤ ਫੈਸਲੇ ਸਾਬਕੀਆਂ ਦੇ ਵੀ। ਤਾਂ ਅਸੀਂ ਵਿਖਾ ਰਹੇ ਹਾਂ ਕਿ ਫਾਲਤੂ ਪਈ ਆ ਹੁਣ ਜਗ੍ਹਾ, ਇਹ ਫਾਲਤੂ ਪਈ ਹੈ, ਕੋਈ ਇਹਦਾ ਫਾਇਦਾ ਨਹੀਂ। ਤੇ ਕਿੱਥੇ ਇਹੀ ਸਾਨੂੰ ਮਤਲਬ ਵੀ ਗਰੀਬ ਲੋਕਾਂ ਦੀਆਂ ਰੂੜੀਆਂ ਹੋਣੀਆਂ ਸੀ, ਘੱਟੋ ਘੱਟ ਮੈਨੂੰ ਪਹਿਲਾਂ ਵੀ ਦੋ ਸੌ ਘਰ ਦੀ ਰੂੜੀ ਹੋ ਜਾਣੀ ਸੀ ਇੱਥੇ, ਜੇ ਢੇਰ ਮਾਰਦੇ ਦੋ ਸੌ ਘਰ ਦੀ ਰੂੜੀ, ਦੋ ਸੌ ਘਰ ਦੀ ਰੂੜੀ ਲੱਗ ਜਾਣੀ ਸੀ ਇੱਥੇ। ਤੇ ਹੁਣ ਰੂੜੀਆਂ ਜਿਹੜੀਆਂ ਉਹ ਸੜਕਾਂ ਦੇ ਉੱਤੇ ਪਈਆਂ। ਅਸੀਂ ਇਹ ਦੱਸਣਾ ਚਾਹੁੰਦੇ ਕਿ ਪੰਚਾਇਤਾਂ ਦੇ ਲਏ ਹੋਏ ਗਲਤ ਫੈਸਲੇ ਤੇ ਉਦੋਂ ਬਾਅਦ ਜਿਹੜੇ ਸਾਡੇ ਗਰੀਬ ਮੈਂਬਰ ਹੁੰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਕੋਈ ਨਹੀਂ, ਉਹ ਤਾਂ ਪਤਾ ਨਹੀਂ ਬੁਲਾਏ ਤੋਂ ਬੋਲਦੇ ਆ, ਮੈਨੂੰ ਤਾਂ ਪਤਾ ਨਹੀਂ ਵੀ ਹੋ ਸਕਦਾ ਵਿੱਚ ਬੈਠੇ ਰਹਿੰਦੇ ਹੋਣ, ਪਰ ਆਹ ਫੈਸਲੇ ਉਹਨਾਂ ਨੇ ਲੈਣੇ ਸੀ ਵੀ ਇੰਨਾ ਸਾਡੇ ਗਰੀਬ ਲੋਕਾਂ ਨੂੰ ਰੂੜੀਆਂ ਨੂੰ ਵੀ ਚਾਹੀਦੀ ਹੈ। ਕਿ ਪੰਚਾਇਤਾਂ ਨੇ ਸੋਚਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸ਼ਾਮਲਾਟਾਂ ਦੀ ਲੋੜ ਹੈ? ਫਾਲਤੂ ਵਲਤੀਆਂ, ਇਹ ਫਾਲਤੂ ਵਲੀਆਂ ਦਾ ਕੀ ਫਾਇਦਾ? ਅੱਜ ਰੂੜੀਆਂ ਰਾਹਾਂ ਦੇ ਵਿੱਚ। ਅਸੀਂ ਲੰਮੇ ਸਮੇਂ ਤੋਂ ਚਰਚਾ ਕਰ ਰਹੇ ਹਾਂ ਵੀ ਭਾਈ ਫੈਸਲੇ ਗਲਤ ਹੋ ਰਹੇ ਆ, ਲੋਕ ਬੋਲੋ, ਪਰ ਲੋਕ ਵੀ ਨਹੀਂ ਬੋਲੇ ਪੰਚਾਇਤਾਂ ਅੱਗੇ। ਤਾਂ ਇੰਨਾ ਕੁਝ ਕਹਿੰਦੇ, ਜੇ ਸਾਤੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਕਿਉਂਕਿ ਅਸੀਂ ਮਾਫੀ ਚਾਹੁੰਦੇ ਆ। ਤੇ ਅਸੀਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦੇ ਇੱਥੇ ਬੂਟੇ ਲਾਏ ਸੀ, ਤੁਸੀਂ ਦੇਖ ਸਕਦੇ ਆ। ਅਸੀਂ ਇਹਨੂੰ ਪਸ਼ੂ ਡਿਸਪੈਂਸਰੀ ਨੂੰ ਘੱਟ ਤੋਂ ਘੱਟ ਸੱਠ ਤੋਂ ਸੱਤਰ ਹਜ਼ਾਰ ਦੇ ਛਪੈਦੇ ਲਾ ਕੇ ਦਿੱਤੇ। ਅਸੀਂ ਆਹ ਦਿੱਤਾ ਹੈ, ਅਸੀਂ ਆਹ ਦਿੱਤਾ ਇਸ ਪਸ਼ੂ ਡਿਸਪੈਂਸਰੀ ਨੂੰ, ਤੇ ਲੋਕਾਂ ਨੇ ਨੁਕਸਾਨ ਕੀਤਾ। ਕਿੱਥੇ ਰੂੜੀਆਂ ਰਾਹਾਂ ਦੇ ਵਿੱਚ ਪਈਆਂ, ਇੱਥੇ ਹੋਣੀਆਂ ਸੀ, ਰਾਹ ਸਾਡੇ ਸਾਫ਼ ਹੋਣੇ ਸੀ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤੇ ਸਾਡੀ ਜਿਹੜੀ ਜੰਗ ਆ ਉਹ ਅੰਤ ਤੱਕ ਪਿੰਡ ਲਈ ਜਾਰੀ ਰਹੂਗੀ, ਕਿਉਂਕਿ ਪਿੰਡ ਦਾ ਨੁਕਸਾਨ ਹੋਇਆ, ਰੂੜੀਆਂ ਰਾਹਾਂ ਦੇ ਵਿੱਚ ਹੈ, ਲਾਂਘੇ ਬੰਦ ਹੋ ਗਏ, ਸਾਨੂੰ ਇਹਦਾ ਦੁੱਖ ਹੈ। ਅਸੀਂ ਦੁੱਖ ਮਰਦਿਆਂ ਦਮ ਤੱਕ ਮਨਾਉਂਦੇ ਰਵਾਂਗੇ, ਕਿਉਂਕਿ ਫੈਸਲੇ ਗਲਤ ਹੋਏ ਆ, ਪਿੰਡ ਦੇ ਵਿੱਚ ਗਲਤ ਫੈਸਲੇ ਹੋਏ ਆ। ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।